ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਰਾਤੀ ਹਮਲਾ ਆਇਆ ਬਹੁਤ ਹੀ ਨਿੰਦਨਯੋਗ ਆ ਰਾਤ ਕੁਸ਼ੇ ਘਟਨਾ ਆਈ ਆ ਵੀ ਮੈਂ ਆਪਣੇ ਘਰ 'ਚ ਹੀ ਫਾਇਰ ਦੇ ਨਾਲ ਬੈਠਾ ਸੀ ਛਕੜਨੇ ਪ੍ਰਸ਼ਾਦਾ ਕੁਝ ਲੋਕ ਆਏ ਆ ਗਿੱਲ ਪਿੰਡ ਤੋਂ ਉਹਨਾਂ ਨੇ ਘਰਵਾਰਦਤ ਕੀਤੀ ਆ ਤੇ ਰੋਟੀ ਪਾਣੀ ਖਾਂਦੇ ਖਾਂਜਾ ਕਰਨੇ ਦੇ ਦਰਵਾਜ਼ੇ ਤੇ ਨਲਦੇ ਹਾਂ ਤੇ ਤਬਾਰ ਗਾ ਲਗੂ ਲਗਤ ਨੇ ਵੀ ਬਾਹਰ ਨਿਕਲੋ ਬਾਹਰ ਨਿਕਲੋ ਵੇਖੋ ਜਿਹੜਾ ਕੋ ਅਸੀਂ ਸਮਾਜ ਦਾ ਕੰਮ ਕਰ ਰਹੇ ਆ ਤੇ ਗਰਲਾਲ ਦਾ ਕੋਈ ਪਰਸਨਲ ਕੰਮ ਨਹੀਂ ਜੇ ਕੁੜੀ ਤਪੰਦ ਦੱਸਦਿਆਂ ਤੋਂ ਲਾਪਤਾ ਹੀ ਇਹ ਮੋਦਬਾਰਾ ਤੌਰ ਤੇ ਗਏ ਆ ਤੇ ਇਹਨਾਂ ਕੋਈ ਝੁਲਮਤ ਨਹੀਂ ਕੀਤਾ ਜੇ ਕੋ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੀ ਕੋਈ ਮੋਦਬਾਰਾ ਨੂੰ ਲੈnde ਕੋਈ ਕੁਛ ਦੇ ਤੇ ਆ ਕੇ ਮੋਦਬਾਰਾ ਦੇ ਵਿੱਚ ਪੈਂਦੇ ਐਦਾਂ ਕਿਸ ਦੇ ਘਰ ਜਿਹੜਾ ਆ ਕੇ ਦਹਿਸ਼ਤ ਪਾਉਣੀ ਨੁਕਸਾਨ ਕਰਨਾ ਜਿਹਦਰਾ ਪਹਿਲਾਂ ਅਸੀਂ ਸਾਡੇ ਪਿੰਡ ਦੀ ਹੀ ਕੋਈ ਧੀ ਗਈ ਸੀ ਅੱਡੇ ਉਦੇ ਮਸਲੇ ਦੇ ਵਿੱਚ ਆਪਾਂ ਰਜੂ ਠੇਕਤਾ ਵੱਲੋਂ ਆਪਾਂ ਉਹਨਾਂ ਨੇ ਸਾਨੂੰ ਭੇਜਿਆ ਸੀ ਜਥੇਬੰਦੀ ਨੇ ਭੇਜਿਆ ਸੀ ਕਿ ਨਾਲ ਜਾ ਕੇ ਪੁੱਛੋ ਵੀ ਇਹਨਾਂ ਦਾ ਕੁੜੀ ਕਿੱਥੇ ਆ ਕੁੜੀ ਪਤਨ ਦਿਨ ਤੋਂ ਲਾ ਪਤਾ ਸੀ ਜਿਸ ਦੇ ਨਾਲ ਹੱਦ ਦਾ ਪ੍ਰਸ਼ਾਸਨ ਵੀ ਗਿਆ ਸੀ ਮੁਲਾਜ਼ਮ ਵੀ ਗਏ ਸੀ ਪੁੱਛਣ ਵਾਸਤੇ ਗਏ ਸੀ ਉਹੋ ਚੱਕਰ ਦੇ ਵਿੱਚ ਇਹ ਮੇਰੇ ਘਰ ਆਈ ਕਰਕੇ ਆਏ ਆ ਵੀ ਇਹ ਬੰਦਾ ਕਿਉਂ ਗਿਆ ਕੁੜੀ ਦੇ ਮਾਪੇ ਉਹ ਮੰਨਦਾ ਸੀ ਵੀ ਆਪਾਂ ਇਹਨਾਂ ਦਾ ਵਿਆਹ ਕਰਾ ਦਾਂਗੇ ਤੇ ਆਪਾਂ ਮੋਹਦਵਾਰ ਤੌਰ ਤੇ ਕਿਹਾ ਵੀ ਇਹਨਾਂ ਨੂੰ ਬਿਠਾ ਕੇ ਇਹਨਾਂ ਦਾ ਹੱਲ ਕਰ ਦਈਏ ਜਦੋਂ ਮੋਹਦਵਾਰ ਚਲੋ ਬڑے ਮਸਲਿਆਂ ਦੇ ਹੱਲ ਹੋਣ ਦੇ ਮੋਦ ਪਰਾਂ ਦਾ ਕੰਮ ਹੈ ਹੱਲ ਕਰਾਉਣਾ ਤੇ ਉਹਨਾਂ ਇਸੇ ਚੀਜ਼ ਇਸੇ ਰੰਜਿਸ਼ ਦਾ ਕਰਕੇ ਜਿਹੜਾ ਇੱਥੇ ਕਾਰਵਾਈ ਕੀਤੀ ਆ ਕਿ ਦੇ ਵਿੱਚ ਘਰ ਦੇ ਵਿੱਚ ਹਮਲਾ ਕੀਤਾ ਉਹ ਲੜਾਈ ਝਗੜਾ ਜੋ ਇਹਨਾਂ ਦਾ ਹੋਇਆ ਕੋਈ ਪੁਰਾਣਾ ਇਹਨਾਂ ਦਾ ਚੱਲਦਾ ਉਸ ਵਿੱਚ ਕਿੰਨੇ ਸ਼ੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰੰਗਰੇਟਾ ਜੁਥੇਕਤਾ ਪ੍ਰੈਜ਼ੀਡੈਂਟ ਪੰਜਾਬ ਅਤੇ ਮੇਰੇ ਨਾਲ ਪੂਰੀ ਜਥੇਬੰਦੀ ਨਾਲ ਆ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਇੱਥੇ ਨਮਾਇंदे ਇਕੱਠੇ ਹੋਏ ਆ ਜੋ ਸਾਡੇ ਗੁਰਲਾਲ ਜੀ ਜਿਨ੍ਹਾਂ ਨੂੰ ਅਸੀਂ ਇਕਾਈ ਪ੍ਰਧਾਨ ਲਗਾਇਆ ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਰਾਤੀ ਹਮਲਾ ਆਇਆ ਬਹੁਤ ਹੀ ਨਿੰਦਨਯੋਗ ਆ ਤੇ ਅੱਜ ਅਸੀਂ ਸਾਰੇ ਹੀ ਇੱਥੇ ਇਕੱਤਰ ਹੋ ਕੇ ਡੀਐਸਪੀ ਸਾਹਿਬ ਨੂੰ ਮਿਲਿਆ ਅਰਜ਼ੀ ਦਿੱਤੀ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀ ਇਹਨਾਂ ਤੇ ਅਸੀਂ ਬੰਦੀ ਕਾਰਵਾਈ ਕਰਾਂਗੇ ਬਾਕੀ ਗੱਲ ਇੱਕ ਹੋਰ ਹੈ ਕਿ ਕੋਈ ਵੀ ਵੇਖੋ ਜਿਹੜਾ ਕੋਈ ਅਸੀਂ ਸਮਾਜ ਦਾ ਕੰਮ ਕਰ ਰਹੇ ਆ ਤੇ ਗੁਰਲਾਲ ਦਾ ਕੋਈ ਪਰਸਨਲ ਕੰਮ ਨਹੀਂ ਜੇ ਕੁੜੀ ਤਪੰਦ ਦੱਸਦਿਆਂ ਤੋਂ ਲਾਪਤਾ ਹੀ ਇਹ ਮੋਦਬਾਰਾ ਤੌਰ ਤੇ ਗਏ ਆ ਤੇ ਇਹਨਾਂ ਕੋਈ ਝੁਲਮਤ ਨਹੀਂ ਕੀਤਾ ਜੇ ਕੋ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੀ ਕੋਈ ਮੋਦਬਾਰਾ ਨੂੰ ਲੈਂਦੇ ਕੋ ਪੁੱਛਦੇ ਤੇ ਆ ਕੇ ਮੋਦਬਾਰਾ ਦੇ ਵਿੱਚ ਬੈਂਦੇ ਐਦਾਂ ਕਿਸ ਦੇ ਘਰ ਜਿਹੜਾ ਆ ਕੇ ਦਹਿਸਤ ਪਾਉਣੀ ਨੁਕਸਾਨ ਕਰਨਾ ਲੜਕੀ ਜਿਹੜੀ ਉਹਨਾਂ ਦੇ ਘਰ ਦੇ ਵਿੱਚੋਂ ਲੱਭੀ ਗਈ ਲੜਕੀ ਜਿਹੜੀ ਹੀ ਲੜਕੀ ਜਿਹੜਾ ਮੁੰਡਾ ਲੈ ਗਿਆ ਲੜਕੀ ਅੱਜ ਤੱਕ ਵੀ ਨਹੀਂ ਰਹੀ ਉਹ ਵੀ ਜਿਹੜਾ ਪਰਿਵਾਰ ਹੈ ਲੜਕੀ ਦਾ ਨਹੀਂ ਉਹਨਾਂ ਦਾ ਉਹ ਰਿਸ਼ਤੇਦਾਰ ਹੀ ਨਾ ਕੀ ਉਹਨਾਂ ਦੇ ਉਹ ਚਾਚੇ ਦਾ ਲੜਕਾ ਹੀ ਚਲੋ ਅਸੀਂ ਵੀ ਉਹਨਾਂ ਨੂੰ ਇਹੀ ਮੋਢਵਾਰਾ ਤੌਰ ਤੇ ਕਿਹਾ ਵੀ ਆਪਾਂ ਜਿਹੜੀ ਲੜਕੀ ਆ ਉਹਨਾਂ ਦੇ ਮਾਪਿਓ ਦੇ ਹਵਾਲੇ ਕਰ ਦਈਏ ਤੇ ਤੁਹਾਡਾ ਜਿਹੜਾ ਬਹਿ ਕੇ ਕੁੜੀ ਦੇ ਮਾਪਿਓ ਮੰਨਦਾ ਸੀ ਵੀ ਆਪਾਂ ਇਹਨਾਂ ਦਾ ਵਿਆਹ ਕਰਾ ਦਾਂਗੇ ਤੇ ਆਪਾਂ ਮੋਢਵਾਰਾ ਤੌਰ ਤੇ ਕਿਹਾ ਵੀ ਇਹਨਾਂ ਨੂੰ ਬਿਠਾ ਕੇ ਇਹਨਾਂ ਦਾ ਹੱਲ ਕਰ ਦਈਏ ਜਦੋਂ ਮੋਢਵਾਰ ਚਲੋ بڑے ਮਸਲਿਆਂ ਦੇ ਹੱਲ ਹੋ ਜਾਂਦੇ ਮੋਢਵਾਰਾਂ ਦਾ ਕੰਮ ਹੈ ਹੱਲ ਕਰਾਉਣਾ ਤੇ ਉਹਨਾਂ ਇਸੇ ਚੀਜ਼ ਇਸੇ ਰੰਜਿਸ਼ ਦਾ ਕਰਕੇ ਜਿਹੜਾ ਇੱਥੇ ਕਾਰਵਾਈ ਕੀਤੀ ਆ ਕਿ ਦੇ ਵਿੱਚ ਘਰ ਦੇ ਵਿੱਚ ਹਮਲਾ ਕੀਤਾ ਹੁਣ ਸਾਡੀ ਪ੍ਰਸ਼ਾਸਨ ਕੋ ਇਹੀ ਮੰਗਾ ਕਿ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨੂੰ ਇਨਸਾਫ ਦਵਾਇਆ ਜਾਵੇ ਹਰਜੀ ਕੀ ਨਾਮ ਜੀ ਰਣਜੀਤ ਗੌਰ ਕੀ ਗੱਲ ਹੋਈ ਹੈ ਕੋਈ ਗਲਤ ਨਹੀਂ ਹੋਈ ਹੈ ਅਸੀਂ ਤਾਂ ਸ਼ਾਮੀ ਵੀ ਆਏ ਆ ਗੈਸਟ ਆਏ ਨੇ ਇਹਨਾਂ ਦੇ ਘਰ ਬੇਟਾ ਨਹੀਂ ਠੀਕ ਹੈ ਇਸ ਕਰਕੇ ਅਸੀਂ ਉਹਨੂੰ ਲੈ ਕੇ ਆਏ ਆ ਇੱਥੇ ਤੇ ਰੋਟੀ ਪਾਣੀ ਖਾਂਦੇ ਖਾਂਦਿਆ ਕਰਨੇ ਹਰ ਦਰਵਾਜ਼ੇ ਬੰਦ ਨੇ ਰਹਿ ਪਹਾਨ ਕੇ ਤੇ ਬਾਹਰ ਗਾਲਾਂ ਕੱਢ ਕੇ ਡੰਡਾ ਪੇ ਬਾਹਰ ਨਿਕਲੋ ਬਾਹਰ ਨਿਕਲੋ ਤਹੀਂ ਬੇਟਾ ਠੀਕ ਨਾ ਹੋਣ ਕਰਕੇ ਅਸੀਂ ਇਹਨਾਂ ਨੂੰ ਵੀ ਨਿਕਲ ਦਿੱਤਾ ਬਾਹਰ ਜਲਦੀ ਜਲਦੀ ਦਰਵਾਜ਼ੇ ਬੰਦ ਕਰ ਲਏ ਆ ਤੇ ਅਸੀਂ ਬਾਹਰ ਨਹੀਂ ਕੋਈ ਨਿਕਲੇ ਤੇ ਉਹ ਹੱਡੀਆਂ ਭੰਨ ਤੋੜ ਕਰਕੇ ਇੱਟੇ ਚਲਾਏ ਆ ਤਬਾਰ ਆ ਦੇ ਵੀ ਫੈਲ ਕਰਨੇ ਫੈਲ ਕਰਨੇ ਆ ਅਸੀਂ ਡਰਦੇ ਨਿਕਲੇ ਨਹੀਂ ਬਾਹਰ ਕੇ ਇਹਨੂੰ ਨਿਕਲ ਨਹੀਂ ਦਿੱਤਾ ਉਹਨਾਂ ਕੋਲ ਹਥਿਆਰ ਵੀ ਹਗੇ ਸੀ ਹਾਂਜੀ ਉਹ ਬਾਹਰ ਕਹਿੰਦੇ ਹਾਂ ਇਹ ਫੈਲ ਕਰਨੇ ਫੈਲ ਕਰਨੇ ਆ ਆਵਾਜ਼ ਆਉਂਦੀ ਪੂਰੀ ਪੂਰੀ ਧਮਕੀ ਤੇ ਫਾਇਰ ਕੀਤਾ ਫਿਰ ਉਹਨਾਂ ਨੇ ਫੈਲ ਨਹੀਂ ਕੀਤਾ ਉੱਦਾਂ ਈਟੇ-ਉੱਟੇ ਸਾਡੇ ਆ ਸਾਰੇ ਆ ਵੇਖੋ ਗੱਡੀ ਵੀ ਭਾਂ ਦਿੱਤੀ ਇਦਰਾ ਸਾਰੇ ਈਟੇ ਹੀ ਲਰੇ ਪਏ ਉੱਪਰ ਦੀ ਕੰਧਾਂ ਤਾਂ ਈਟੇ ਮਾਰੇ ਗੇਟ ਉੱਪਰ ਬੱਤੀਆਂ ਲੱਗੀਆਂ ਉਹ ਵੀ ਈਟਿਆਂ ਨਾਲ ਫੱਜ ਗਈਆਂ ਕਾਲ ਲਓ ਸੀ ਉਹ ਅਰ ਇਥੋਂ ਦੇ ਹੀ ਗਿੱਲਾਂ ਦੇ ਮੁੰਡੇ ਦੱਸਦੇ ਤੇ ਕੋਈ ਪ੍ਰਾਣੀ ਰੰਜਿਸ਼ ਉਹ ਤਾਂ ਸਾਨੂੰ ਕੋਈ ਪਤਾ ਨਹੀਂ ਨੀ ਬੇਟਿਆਂ ਦੀ ਕੋਈ ਗੱਲ ਇਹਨੇ ਇਹ ਤਾਂ ਅੰਧੇ ਮੇ ਕਿਤੇ ਗਿਆ ਨਹੀਂ ਆ ਕੋਈ ਕੁੜੀ ਘੜੀ ਦੀ ਕੋਈ ਗੱਲ ਆਦੇ ਪੀ ਕੁੜੀ ਇਥੋਂ ਗਈ ਆ ਤੇ ਨਾਲ ਗਿਆ ਉਸੇ ਰੰਜਿਸ਼ ਨੂੰ ਲੱਕਿਆ ਜਿਹੜੀ ਤੋੜਪੁੱੜ ਕੀਤੀ ਹਾਂਜੀ ਤੇ ਹੁਣ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ ਹਾਂਜੀ ਅਹੀਂ ਉਹ ਦੋ ਰਾਤੀ ਕਰ ਦਿੱਤੀ ਉਸੇ ਟਾਈਮ ਹੀ ਓਕੇ ਅੰਦਰੋਂ ਹੀ ਫੋਨ ਕਰ ਦਿੱਤਾ ਤੇ ਜਲਦੀ ਆਓ ਸਾਡੇ ਬਾਹਰ ਪਈਦਾ ਤਾਂ ਪੰਪਨ ਤੋਰੋਂ ਡਈ ਆ ਉਹ ਥੋੜੀ ਦੇਰ ਬਾਅਦ ਆ ਗਏ ਪੁਲਿਸ ਵਾਲੇ ਉਹਨਾਂ ਨੇ ਆਣ ਕੇ ਮੌਕਾ ਵੇਖਿਆ ਤਾਂ ਮੌਕੇ ਤੋਂ ਜਿਹੜੇ ਮੁੰਡੇ ਆਏ ਸੀ ਭੱਜ ਗਏ ਉਹ ਭੱਜ ਗਏ ਪੁਲਿਸ ਸਰ ਕੀ ਕਾਰਵਾਈ ਕਰ ਰਹੀ ਹੈ ਹਾਂ ਤੇ ਜੀ ਪਤਾ ਨਹੀਂ ਜੇ ਤੱਕ ਤੇ ਨਹੀਂ ਗਈ ਠੀਕ ਉਹ ਲਾਲ ਸਿੰਘ ਜੀ ਕੀ ਗੱਲ ਹੋਈ ਆ ਜੀ ਉਹ ਆ ਗਏ ਜਿੱਕਾ ਖਾਲਸਾ ਵਾ ਜੀ ਫਤਿਹ ਪਾ ਜੀ ਜੋ ਜੀ ਘਰੇ ਡਾਜੂ ਥੇਕਤਾ ਕਰਲਾ ਸਿੰਘ ਪ੍ਰਧਾਨ ਪਿੰਡ ਦੇ ਸੂਲਪੁਰ ਕਲਾ ਰਾਤ ਕੁਸ਼ੇ ਘਟਨਾ ਆਈ ਆ ਵੀ ਮੈਂ ਆਪਣੇ ਘਰ ਚ ਸੀ ਫਾਇਰ ਦੇ ਨਾਲ ਬੈਠਾ ਸੀ ਸ਼ਗਨ ਦੇ ਪ੍ਰਸ਼ਾਦਾ ਕੁਝ ਲੋਕ ਆਏ ਆ ਗਿਲਪਿੰਡ ਤੋਂ ਉਹਨਾਂ ਨੇ ਘਰਵਾਰਤ ਕੀਤੀ ਆ ਅਸਰੇ ਨਾਲ ਪਿਸਤਲ ਨਾਲ ਲੈ ਕੇ ਆਏ ਆ ਫੁੱਲ ਤਿਆਰੀ ਚਾਹੀਏ ਆਪਣੇ ਮੈਨਾਂ ਕੋਈ ਗੱਲਬਾਤ ਨਹੀਂ ਕੋਈ ਕੁਝ ਹੋਇਆ ਨਹੀਂ ਆ ਬਸ ਇਹੀ ਚੱਕਰ ਵਿੱਚ ਉਹਨਾਂ ਨੇ ਕੁਝ ਆਪਣਾ ਧੜਗੜਮਾ ਕੀਤੀ ਜਾਂ ਕੀਤੀ ਬਹੁਤ ਜਿਆਦਾ ਮਾੜੀ ਕੀਤੀ ਆ ਤੇ ਕੁਛ ਦਿਨ ਪਹਿਲਾਂ ਸਾਡੇ ਪਿੰਡ ਦੇ ਹੀ ਕੋਈ ਧੀ ਗਈ ਸੀ ਸਾਡੇ ਉਹਦੇ ਮਸਲੇ ਦੇ ਵਿੱਚ ਆਪਾਂ ਰਜੂ ਤੇਖਤਾ ਵੱਲੋਂ ਆਪਾਂ ਉਹਨਾਂ ਨੇ ਸਾਨੂੰ ਭੇਜਿਆ ਸੀ ਜਥੇਬੰਦੀ ਨੇ ਭੇਜਿਆ ਸੀ ਕਿ ਉਹਨਾਂ ਦਾ ਜਾ ਕੇ ਪੁੱਛੋ ਵੀ ਇਹਨਾਂ ਦਾ ਕੁੜੀ ਕਿੱਥੇ ਆ ਕੁੜੀ ਪਤਨ ਦੇ ਹੰਦ ਲਾ ਪਤਾ ਸੀ ਜਿਸ ਦੇ ਨਾਲ ਸਾਡੇ ਦਾ ਪ੍ਰਸ਼ਾਸਨ ਵੀ ਗਿਆ ਸੀ ਮੁਲਾਜ਼ਮ ਵੀ ਗਏ ਸੀ ਪੁੱਛਣ ਵਾਸਤੇ ਗਏ ਸੀ ਉਹੋ ਚੱਕਰ ਦੇ ਵਿੱਚ ਇਹ ਮੇਰੇ ਘਰ ਚੜਾਈ ਕਰਕੇ ਆਏ ਆ ਵੀ ਇਹ ਬੰਦਾ ਕਿਉਂ ਗਿਆ ਕੋਈ ਵੀ ਸਾਡੀ ਰੋਟੀ ਲੱਗੀ ਆ ਜਥੇਬੰਦੀ ਤੋਂ ਪਰ ਤੁਸੀਂ ਜੇ ਕਿਸੇ ਦਾ ਕੋਈ ਧੱਕਾ ਦਾਵਾ ਤੁਸੀਂ ਜ਼ਰੂਰ ਜਾਣਾ ਕਿਸੇ ਘਰ ਬਸ ਇਹੀ ਚੇਤਾਵਨੀ ਉਹਨਾਂ ਦਾ ਜਿਹੜੇ ਤੁਹਾਡੇ ਘਰ ਦੇ ਵਿੱਚ ਹਮਲਾ ਕਰਨ ਵਾਸਤੇ ਆਏ ਅਜੇ ਗਿੱਲ ਜਗਜੀਤ ਸਿੰਘ ਜੱਗਾ ਗਿੱਲਪਿੰਡ ਤੋਂ ਕਰਨਵੀਰ ਸਿੰਘ ਗਿੱਲ ਇੱਕ ਮੁੰਡਾ ਜੱਗੀ ਆ ਗਿੱਲਪਿੰਡ ਦਾ ਕੁਝ ਬੰਦੇ ਨਾਲ ਅਣਪਛਾਤੇ ਬੰਦੇ ਆ ਨਾਲ ਪਿਸਟਲ ਲੈ ਕੇ ਆਏ ਆ ਠੀਕ ਆ ਧਮਕੀਆਂ ਦੇ ਗਏ ਆ ਕੋਣੀ ਸਵੇਰੇ ਫੇਰ ਆਵਾਂਗੇ ਇਸੇ ਕਰਕੇ ਜੋ ਵੀ ਇਹ ਕਾਨੂੰਨੀ ਕਾਰਵਾਈ ਹੁੰਦੀ ਸਖਤ ਤੋਂ ਸਖਤ ਕੀਤੀ ਜਾਵੇ ਬਸ ਦੱਸਿਆ ਜਾ ਰਿਹਾ ਕਿ ਤੋੜਫੋੜ ਵੀ ਕੀਤੀ ਗਈ ਕਰ ਤਾਹਣੀ ਸਰ ਮੇਰੀ ਗੱਡੀ ਆ ਸ਼ਿਫਟ ਪੀ ਵਿਸ਼ਾਲੇ EJ9626 ਉਹਦੀ ਪਹਨ ਤੋੜ ਕੀਤੀ ਆ ਔਰ ਜੋ ਵੀ ਸਾਡੇ ਕੇੜ ਦਰਵਾਜੇ ਸਭ ਪਹਨ ਤੋੜ ਕੀਤੀ ਇਹਨਾਂ ਨੇ ਜੋ ਵੀ ਲੱਗ ਸਾਡੇ ਗਵਾਂਡ ਸਭ ਨੇ ਪਰੇਸ਼ਾਨ ਕੀਤਾ ਗਾਲਾਂ ਗੱਦੀਆਂ ਕੱਢ ਕੱਢ ਕੇ ਰੋੜੇ ਚਲਾਏ ਆ ਕਾਫੀ ਇਹਨਾਂ ਨੇ ਹਵਾ ਕੀਤੀ ਆ ਵੀ ਜੋ ਵੀ ਆ ਹੁਣ ਜਿੱਥੇ ਮੰਡੀ ਲੋ ਹਰਕੇ ਨਾਲ ਚੱਲਣਾ ਪੈਂਦਾ ਵਾ ਅਸੀਂ ਠਕੇਸ਼ਾਈ ਨਹੀਂ ਹੁੰਦੇ ਕਿਸੇ ਨਾਲ ਵੀ ਜੋ ਵੀ ਆ ਤੇ ਸਖਤ ਮਰਦਾਂ ਦਾ ਕਾਰਵਾਈ ਕੀਤੀ ਜਾਵੇ ਫਾਇਰਿੰਗ ਵੀ ਕੀਤੀ ਗਈ ਇਹਨਾਂ ਨੂੰ ਸਰ ਫਾਇਰੇ ਕਿਹੜੇ ਇਹਨਾਂ ਨੇ ਹੱਥ ਮਸਲਾ ਸ਼ੋਅ ਕਰਾਇਆ ਪੇ ਇਸਰੇ ਲੈ ਕੇ ਆਏ ਆ ਕੰਨਾਂ ਤੇ ਲਾਉਂਦੇ ਫੜ ਕੇ ਕਦੇ ਕੇਨੂੰ ਫੜ ਕੇ ਗਾਂ ਕਰ ਦਿੰਦੇ ਸੀ ਵੀ ਆਹੀ ਹੁਣ ਗੋਲੀ ਮਾਰਾਂਗੇ ਇਦਾਂ ਕਰਾਂਗੇ ਜਿਹੜਾ ਜੱਗਾ ਵਾ ਜਿਹੜੇ ਬਹੁਤ ਜ਼ਿਆਦਾ ਹਵਾ ਕੀਤੀ ਆ ਇਹ ਛਾਈ ਕਰਨ ਫਿਰਦਾ ਹਰ ਟਾਈਮ ਆਹ ਕੰਨਾਂ ਦੇ ਜਨਮਾਂ ਦੇ ਵਿੱਚ ਦਰਵਾਜ਼ੇ ਮਾਰਦਾ ਕੇ ਕਾਲੇ ਮਾਰਦਾਂਗੇ ਪਰ ਜੋ ਵੀ ਆ ਹੁਣ ਕਾਨੂੰਨ ਹੀ ਦੇਖੇਗਾ ਕੋਈ ਪਹਿਲਾਂ ਹੀ ਕਾਨੂੰਨ ਦੇ ਹੱਥ ਵਾਸ ਜੋ ਵੀ ਆ ਉਸ ਪ੍ਰਸ਼ਾਸਨ ਨੂੰ ਤਲਾਸ਼ ਕੀਤੀ ਗਈ ਤੁਹਾਡੇ ਵੱਲੋਂ ਹਾਂ ਸਰ ਸਰਦਾਤ ਮੈਂ 112 ਤੇ ਵੀ ਕਾਲ ਕੀਤੀ ਸੀ ਚਲੋ ਆਏ ਸੀ ਚਾਰ ਜਾਇਸੀ ਚੌਕੀ ਚਾਰ ਜਾਇਸੀ ਉਹਨਾਂ ਨੇ ਕੀਤਾ ਵਾ ਪਹੁੰਚਣ ਕੀਤੀ ਆ ਹੁਣ ਆਪਾਂ ਡੀਐਸਪੀ ਸਾਹਿਬ ਨੇ ਪੂਰਾ ਹੌਸਲਾ ਦਿੱਤਾ ਵਾ ਕਿ ਜੋ ਵੀ ਆ ਸਖਤ ਸਖਤ ਕਾਰਵਾਈ ਆਪਾਂ ਕਰਾਂਗੇ ਆਪਾਂ ਤੁਹਾਡੇ ਨਾਲ ਆ ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਚੂਥ ਰੰਗਰੇਟਾ ਇੱਕ ਤੋਂ ਵੱਧ ਨੂੰ ਚੇਅਰਮੈਨ ਜੀ ਜੋ ਕਿ ਜਿਵੇਂ ਸਾਡੇ ਵੀਰ ਗੁਰਲਾਲ ਸਿੰਘ ਜੀ ਨੇ ਦੱਸਿਆ ਵਾ ਕਿ ਕਿਸੇ ਮਸਲੇ ਨੂੰ ਲੈ ਕੇ ਇਹ ਕਿਸੇ ਧੀ ਭੈਣ ਦੇ ਪਰਿਵਾਰਕ ਮਸਲੇ ਨੂੰ ਲੈ ਕੇ ਕਿਸੇ ਮਸਲੇ ਦੇ ਵਿੱਚੇ ਬੈਠ ਗਏ ਨੇ ਔਰ ਉਹ ਰੰਜੀਤ ਨੂੰ ਲੈ ਕੇ ਵਿਰੋਧੀ ਪਾਰਟੀ ਨੇ ਇਹਨਾਂ ਦੇ ਘਰ ਵਿੱਚ ਰਾਤ ਜਿਦੇ ਬਾਰੇ ਕਿ ਇਹਨਾਂ ਨੂੰ ਪਤਾ ਨਹੀਂ ਆ ਆਪਣੇ ਪਰਿਵਾਰ ਦੇ ਪ੍ਰਸ਼ਾਦਾ ਪਾਣੀ ਛਕੰਡੇ ਆ ਸ਼ਰੇ ਆਮ ਦੋ ਗੱਡੀਆਂ ਲੈ ਕੇ ਪਿੰਡ ਵਿੱਚ ਉਹਨਾਂ ਨੇ ਵਾਰਾ ਗਰਦੀ ਕੀਤੀ ਪਹਿਲੇ ਇਹਨਾਂ ਦੇ ਘਰ ਦੇ ਵਿੱਚ ਵੜ ਕੇ ਭਣ ਤੋੜ ਕੀਤੀ ਵਾ ਇਹਨਾਂ ਦੀ ਗੱਡੀ ਦੀ ਵੀ ਭਣ ਤੋੜ ਕੀਤੀ ਵਾ ਔਰ ਬੜਾ ਨਗਰ ਦੇ ਵਿੱਚ ਦ دہشت ਵਾਲਾ ਮਾਹੌਲ ਬਣਾਇਆ ਨਜਾਜ ਹਥਿਆਰ ਤੇ ਨਜਾਜ ਅਸਲੇ ਲੈ ਕੇ ਕਦੀ ਇਹਨਾਂ ਦੀ ਮਾਤਾ ਜੀ ਦੇ ਕੰਨ ਤੇ ਰੱਖਿਆ ਗਿਆ ਵਾ ਹਥਿਆਰ ਕਦੀ ਇਹਨਾਂ ਦੇ ਕੰਨ ਤੇ ਰੱਖਿਆ ਗਿਆ ਵਾ ਬਹੁਤ دہشت ਵਾਲਾ ਮਾਹੌਲ ਜੋ ਬਣਿਆ ਸੀ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਸਾਹਿਬ ਕਾਰਵਾਈ ਇਹ ਕੀਤੀ ਜਾ ਰਹੀ ਹੈ ਕਿ ਜੋ ਥਾਣਾ ਜੰਡਿਆਲਾ ਗੁਰੂ ਡਿਪਟੀ ਸਾਹਿਬ ਨੇ ਤਰਖਾਸ਼ੇ ਦਿੱਤੀ ਵਾ ਡੀਐਸਪੀ ਸਾਹਿਬ ਨੇ ਬਹੁਤ ਪ੍ਰੋਸਾਦ ਵਾਇਆ ਵਾ ਕਿ ਐਵੀਡੈਂਸ ਦੇ ਆਧਾਰ ਦੇ ਉੱਤੇ ਉਹਨਾਂ ਤੇ ਬੰਤੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ ਇਹ ਭਰੋਸਾ ਦਵਾਇਆ ਜੀ ਸਾਨੂੰ ਸਰ ਜਿਹੜਾ ਰਸੂਲਪੁਰ ਝਗੜਾ ਹੋਇਆ ਰਾਤੀ ਹੁਣ ਤੱਕ ਕੀ ਕਾਰਵਾਈ ਹੋਈ ਹੈ ਉਹਦੇ ਬਾਰੇ ਮੇਰੇ ਵੀ ਨੋਟਿਸ ਚਾਹੀਏ ਹੁਣ ਗੱਲ ਆਹ ਹੁਣੇ ਹੀ ਘੰਟਾ ਤੋਂ ਪਹਿਲਾਂ ਹੀ ਦੱਸ ਕੇ ਗਏ ਆ ਉਹ ਲੜਾਈ ਝਗੜਾ ਜੋ ਇਹਨਾਂ ਦਾ ਹੋਇਆ ਕੋਈ ਪੁਰਾਣਾ ਇਹਨਾਂ ਦਾ ਚੱਲਦਾ ਉਸ ਵਿੱਚ ਰੰਜਿਸ਼ ਵਾ ਜੀ ਉਹਦੇ ਸਬੰਧ ਵਿੱਚ ਐਸਆਈ ਚੌਕੀਨਚਾਰਦੀ ਮੈਂ ਡਿਊਟੀ ਲਾਤੀ ਆ ਵੀ ਮੌਕੇ ਤੇ ਜਾ ਕੇ ਵੈਰੀਫਾਈ ਕਰੇ ਜੋ ਵੀ ਅਸਲੀਅਤ ਹੋਊਗੀ ਉਸ ਹ ਅਮਲਾ ਕਲੋਨੀ ਕਾਰਵਾਈ ਕਰਾਂਗੇ